ਜਿਹਨੇ ਕੌਮ ਦੀ ਖਾਤਰ ਇੰਨਾ ਕੁਝ ਕੀਤਾ ਹੋਵੇ, ਬੰਦੇ ਨੇ ਸਾਰੀ ਜ਼ਿੰਦਗੀ ਦਾਅ ਤੇ ਲਾਤੀ ਹੋਵੇ ਯਾਰ ਬੰਦੇ ਨੇ, ਹਨਾ, ਤੇ ਉਹ ਜੇਲ੍ਹ 'ਚੋਂ ਬੈਠੇ ਅੱਜ ਇਹ ਗੱਲ ਕਹਿ ਰਹੇ ਆ ਵੀ ਮੇਰੀ ਮਾਂ ਦੇ ਦਰਸ਼ਨ ਕਰਨ ਆਉਣ ਵਾਲਾ ਕੋਈ 1 ਰੁਪਈਆ ਨਾ ਲੈ ਕੇ ਆਵੇ। ਇਹਦੇ 'ਚ ਜਿਹੜੇ ਵਿਚੋਲਗੇ ਸੀ ਜਾਂ ਜਿਨ੍ਹਾਂ ਨੇ ਗੱਫੇ ਇਕੱਠੇ ਕਰਨੇ ਸੀ, ਸਭ ਤੋਂ ਵੱਧ ਦੁੱਖ ਉਹਨਾਂ ਨੂੰ ਹੋਇਆ। ਜਿਨ੍ਹਾਂ ਨੂੰ 37 37 ਸਾਲ ਹੋ ਗਏ ਉਹਨਾਂ ਕਾਲ ਕੋਠੜੀਆਂ 'ਚ ਬੈਠਿਆਂ ਨੂੰ, ਜਿੱਥੇ ਉਹ ਮਰਜ਼ੀ ਨਾਲ ਕੋਈ ਖਾ ਨਹੀਂ ਸਕਦੇ, ਪੀ ਨਹੀਂ ਸਕਦੇ, ਜਿੱਥੇ ਉਹ ਆਪਣੀ ਬਿਮਾਰ ਮਾਂ ਦੇ ਦਰਸ਼ਨ ਤੱਕ ਨਹੀਂ ਕਰ ਸਕਦੇ। ਗੁਰਮੀਤ ਸਿੰਘ ਇੰਜੀਨੀਅਰ, ਉਹਨਾਂ ਦੀ ਮਾਤਾ ਨਾ ਇੱਕ ਬਿਮਾਰ ਸੀ, ਤਾਂ ਕਿਸੇ ਨੇ ਉਹਦੀ ਸਾਰ ਨਹੀਂ ਲਈ। ਕਿਹੜੇ ਦੱਸੋ ਕਿਹੜੇ ਪੰਥ ਨੇ ਜਾ ਕੇ ਉਹਦੀ ਮਾਂ ਦਾ ਇਲਾਜ ਕਰਾਇਆ? ਕੌਣ ਲੈ ਕੇ ਹਸਪਤਾਲ ਗਿਆ? ਕਿਸੇ ਨੇ 10 ਰੁਪਏ ਹੱਥ 'ਤੇ ਰੱਖੇ? ਉਹਨਾਂ ਆਟੋ ਕਿਰਾਏ ਤੇ ਲੈ ਕੇ ਆਟੋ ਚਲਾ ਕੇ ਆਪਣੀ ਮਾਂ ਦਾ ਇਲਾਜ ਕਰਾਇਆ। ਹੜਦੂ ਲਾਹਨਤ ਆ ਸਾਡੇ ਲੋਕਾਂ ਤੇ। ਉਹ ਆ ਕੇ ਗੱਡੀਆਂ ਭੇਟ ਕਰ ਜਾਂਦੇ ਆ ਮੋਰਚੇ ਨੂੰ, ਕੌਮੀ ਇਨਸਾਫ ਮੋਰਚੇ ਨੂੰ। ਤਾਂ ਮੋਰਚੇ ਦੇ ਵਿੱਚ ਮੈਂ ਕਹਿੰਦਾ ਕੋਈ ਇੱਕ ਬੰਦਾ ਦੱਸ ਦੇਵੇ ਉਹ ਗੱਡੀ ਤੋਂ ਕੀ ਇਹਨਾਂ ਨੇ ਕੰਮ ਲਿਆ ਜਾਂ ਉਹਨੇ ਕੀ ਕਾਰਜ ਕੀਤਾ।
ਗੱਡੀ ਗਈ ਕਿੱਥੇ ਉਹ?
ਪਤਾ ਲੱਗਦਾ। ਗੱਡੀ ਵੇਚਤੀ ਉਹਨੂੰ।
ਸਰਬੱਤ ਖਾਲਸਾ ਦੇ ਵੱਲੋਂ ਥਾਪੇ ਜਥੇਦਾਰ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰਾ ਦੇ ਜੱਦੀ ਘਰ ਪਿੰਡ ਹਵਾਰਾ ਦੇ ਵਿੱਚ ਮੌਜੂਦ ਹਾਂ। ਤਾਂ ਮਾਤਾ ਨਰਿੰਦਰ ਕੌਰ, ਜੋ ਕਿ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰਾ ਦੇ ਮਾਤਾ ਜੀ ਨੇ, ਔਰ ਉਹਨਾਂ ਦੀ ਉਮਰ, ਮਾਤਾ ਨਰਿੰਦਰ ਕੌਰ ਦੀ ਉਮਰ ਤਕਰੀਬਨ 96 ਸਾਲ ਦੇ ਕਰੀਬ ਹੋ ਚੁੱਕੀ ਹੈ। ਬਿਮਾਰਾਂ ਵਰਗੇ ਹਾਲਾਤਾਂ ਦੇ ਵਿੱਚ ਮੰਜੇ ਦੇ ਉੱਪਰ ਲੇਟੇ ਪਏ ਹੋਏ ਨੇ ਤੇ ਖਾਸ ਤੌਰ ਤੇ ਸੋਸ਼ਲ ਮੀਡੀਆ ਦੇ ਮਾਧਿਅਮ ਦੇ ਜ਼ਰੀਏ ਜਿਹਨੂੰ ਵੀ ਪਤਾ ਲੱਗਦਾ ਏ, ਉਹ ਦੇਸ਼ ਵਿਦੇਸ਼ ਤੋਂ ਮਾਤਾ ਨਰਿੰਦਰ ਕੌਰ ਜੀ ਦਾ ਹਾਲ ਜਾਣਨ ਵਾਸਤੇ, ਭਾਈ ਜਗਤਾਰ ਸਿੰਘ ਹਵਾਰਾ ਦੀ ਕੁਰਬਾਨੀ ਨੂੰ ਪ੍ਰਣਾਮ ਕਰਨ ਵਾਸਤੇ ਆ ਰਿਹਾ ਏ। ਤੇ ਸਭ ਤੋਂ ਪਹਿਲਾਂ ਉਹਨਾਂ ਦੇ ਘਰ ਦੇ ਬਾਹਰ ਦੀਆਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਨੇ ਕਿ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰਾ ਦੇ ਵੱਲੋਂ ਇੱਕ ਅਪੀਲ ਕੀਤੀ ਹੋਈ ਹੈ ਕਿ ਮਾਤਾ ਜੀ ਦੀ ਖੈਰ ਸੁੱਖ ਪੁੱਛਣ ਆਉਣ ਵਾਲੇ, ਮਾਤਾ ਜੀ ਦੀ ਖੈਰ ਸੁੱਖ ਪੁੱਛਣ ਆਉਣ ਵਾਲੇ ਭੈਣ ਭਰਾਵਾਂ ਤੇ ਗੁਰਸਿੱਖਾਂ ਨੂੰ ਬੇਨਤੀ ਹੈ ਕਿ ਕੋਈ ਵੀ ਵਸਤੂ ਜਾਂ ਮਾਇਆ ਭੇਟ ਨਾ ਕੀਤੀ ਜਾਵੇ। ਤਾਂ ਇਸੇ ਨੂੰ ਲੈ ਕੇ ਬਹੁਤ ਸਾਰੇ ਲੋਕਾਂ ਦੇ ਵੱਲੋਂ ਇਹ ਵੀ ਸਵਾਲ ਕੀਤੇ ਜਾ ਰਹੇ ਆ ਕਿ ਜੇ ਇਹ ਜਿਹੜੇ ਸ਼ਬਦ ਹੈ ਉਹ ਲਿਖਣ ਦੀ ਜ਼ਰੂਰਤ ਕਿਉਂ ਪਈ ਹੈ, ਇਦਾਂ ਦੇ ਸ਼ਬਦ ਨਹੀਂ ਸੀ ਲਿਖਣੇ ਚਾਹੀਦੇ, ਸਿੰਘ ਸਾਹਿਬ ਜਗਤਾਰ ਸਿੰਘ ਹਵਾਰਾ ਦੇ ਵੱਲੋਂ ਨਹੀਂ ਸੀ ਲਿਖਵਾਏ ਜਾਣੇ ਚਾਹੀਦੇ। ਬਾਈ ਜੀ, ਸਭ ਤੋਂ ਪਹਿਲਾਂ ਤਾਂ ਵੱਡਾ ਸਵਾਲ ਇਹ ਹੈ ਕਿ ਜਿਹੜੀ ਅਪੀਲ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰਾ ਨੇ ਕਰਤੀ ਕਿ ਕੋਈ ਵੀ ਜਿਹੜਾ ਗੁਰਸਿੱਖ ਹੈ ਉਹ ਮਾਇਆ ਨਾ ਲੈ ਕੇ ਆਵੇ, ਕਿਸੇ ਤਰ੍ਹਾਂ ਦੀ ਕੋਈ ਵਸਤੂ ਨਾ ਲੈ ਕੇ ਆਵੇ, ਕੀ ਲੱਗਦਾ ਕਿ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰਾ ਜੀ ਆਪਣੀ ਮਾਤਾ ਜੀ ਨੂੰ ਕੌਮ ਦੀ ਮਾਤਾ ਜੀ ਨਹੀਂ ਸਮਝਦੇ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਫੇਰ ਰਿਪੀਟ ਕਰਦੇ ਹਾਂ ਹਨਾ ਵੀ ਜਿਹੜਾ ਭਾਈ ਸਾਹਿਬ ਵੱਲੋਂ ਇੱਕ ਆਦੇਸ਼ ਆਇਆ, ਮਾਤਾ ਜੀ ਦੀ ਖੈਰ ਸੁੱਖ ਪੁੱਛਣ ਆਉਣ ਵਾਲੇ ਭੈਣ ਭਰਾਵਾਂ ਤੇ ਗੁਰਸਿੱਖਾਂ ਨੂੰ ਬੇਨਤੀ ਹੈ ਕਿ ਕੋਈ ਵਸਤੂ ਜਾਂ ਮਾਇਆ ਭੇਟ ਨਾ ਕੀਤੀ ਜਾਵੇ। ਇਹਦੇ 'ਚ ਜਿਹੜੇ ਵਿਚੋਲਗੇ ਸੀ ਜਾਂ ਜਿਨ੍ਹਾਂ ਨੇ ਗੱਫੇ ਇਕੱਠੇ ਕਰਨੇ ਸੀ, ਸਭ ਤੋਂ ਵੱਧ ਦੁੱਖ ਉਹਨਾਂ ਨੂੰ ਹੋਇਆ। ਤੇ ਮੈਂ ਇਹ ਗੱਲ ਕਹਿ ਦਿਆਂ, ਅੱਜ ਦੇ ਸਮੇਂ ਦੇ ਵਿੱਚ ਨਿਰਸਵਾਰਥ ਨਾ ਸੇਵਾ ਕੋਈ ਵੀ ਕਾਰਜ ਕਰਨਾ ਬਹੁਤ ਔਖਾ, ਬੜਾ ਹੀ ਔਖਾ ਹੈ, ਵੀ ਜਿਹਦੇ 'ਚ ਸਾਨੂੰ ਲੱਗੇ ਵੀ ਸਾਡਾ ਇਹ 'ਚ ਕੋਈ ਫਾਇਦਾ ਨਹੀਂ, ਸਾਡਾ ਨੁਕਸਾਨ ਹੀ ਹੋਣਾ ਤੇ ਅਸੀਂ ਇਹ ਕੰਮ ਕਰੀਏ, ਉਹ ਕੰਮ ਕੋਈ ਜ਼ਰੂਰਤ ਤੋਂ ਬਿਨਾਂ ਨਹੀਂ ਕਰ ਸਕਦਾ। ਇੱਥੇ ਇਹ ਉਹ ਯੋਧੇ ਆ ਜਿਨ੍ਹਾਂ ਨੇ ਦਾੜ੍ਹੀਆਂ ਤੱਕ ਨਹੀਂ ਫੁੱਟੀਆਂ ਸੀ, 37 37 ਸਾਲ ਹੋ ਗਏ ਉਹ ਆਪਣੀਆਂ ਮਾਵਾਂ ਤੋਂ ਵਿਛੜੇ ਜੇਲ੍ਹਾਂ 'ਚ ਬੈਠੇ ਆ।
ਉਹਨੂੰ ਵੀ ਪਤਾ ਸਾਡੇ ਪਰਿਵਾਰ ਪਿੱਛੇ ਕਿਹੜੇ ਹਾਲਾਤਾਂ 'ਚ ਆ। ਤਾਂ ਇੱਕ ਬੜੀ ਵੱਡੀ ਗੱਲ ਹੁੰਦੀ ਹੈ ਇੱਕ ਕੌਮ ਲਈ ਇਹ ਸੁਨੇਹਾ ਦੇ ਦੇਣਾ ਵੀ ਮਾਤਾ ਜੀ ਦਾ ਹਾਲ ਚਾਲ ਪੁੱਛਣ ਵਾਲੇ ਕੋਈ ਪੈਸਾ ਤਾਂ ਦੂਰ, ਕੋਈ ਰਸਦ ਬਣਾ ਲੈ ਕੇ ਆਇਓ, ਬੜੀ ਵੱਡੀ ਗੱਲ ਹੈ। ਤੇ ਘਰ ਦੇ ਹਾਲਾਤ ਦੇਖੀਏ ਜੇ ਆਪਾਂ, ਪਿੱਛੇ ਉਦੋਂ ਦੀਆਂ ਇੱਟਾਂ ਲੱਗੀਆਂ ਹੋਈਆਂ, ਟੈਲਾਂ, ਪਿੱਛੋਂ ਵਿਹੜਾ ਕੱਚਾ ਵੀ ਆ, ਪੁਰਾਣਾ ਘਰ। ਕਹਿੰਦੇ ਜਦੋਂ ਇਸ ਘਰ ਦਾ ਲੈਂਟਰ ਪੈਂਦਾ ਸੀ ਤੇ ਉਦੋਂ ਭਾਈ ਸਾਹਿਬ ਦੀ ਗ੍ਰਿਫਤਾਰੀ ਹੁੰਦੀ ਆ, ਜਿਹੜਾ ਮੂਹਰੇ ਵਾਲੇ ਬਰਾਂਡੇ ਦਾ 20 22 ਕਿੱਲੇ ਪੈਲੀ ਦੇ ਵੀ ਉਹਨਾਂ ਦੇ, ਹਨਾ, ਵੀ ਉਹਨਾਂ ਨੂੰ ਉਭਾਰਨ ਵਾਲੇ, ਉਹਨਾਂ ਦੀਆਂ ਗੱਲਾਂ ਕਰਨ ਵਾਲਿਆਂ ਨੇ ਤਾਂ ਘਰਾਂ ਦੇ ਵਿੱਚ ਮਹਾਰਾਜਾ ਟਾਈਪ ਦੇ ਸੋਫੇ ਵੀ ਲੱਗੇ ਹੋਏ ਆ, ਸੰਗਮਰਮਰ ਪੱਥਰ ਵੀ ਉਹਨਾਂ ਦੀਆਂ ਕੰਧਾਂ ਤੇ ਚੜ ਗਿਆ, ਜਿਨ੍ਹਾਂ ਦਾ ਕੋਈ ਉਦਾਂ ਦਾ ਇਨਕਮ ਸੋਰਸ ਵੀ ਹੈ ਨਹੀਂਗਾ।
ਨਹੀਂ, ਵੱਡਾ ਸਵਾਲ ਤੇ ਇਹ ਕਿ ਸਿੰਘ ਸਾਹਿਬ ਦੇ ਵੱਲੋਂ ਇਹ ਅਪੀਲ ਤੇ ਕਰ ਦਿੱਤੀ ਗਈ ਵੀ ਕੋਈ ਮਾਇਆ ਜਾਂ ਕੋਈ ਵਸਤੂ ਨਾ ਲੈ ਕੇ ਆਵੇ, ਤਾਂ ਕੀ ਲੱਗਦਾ ਕਿ ਜਿਹੜੀਆਂ ਇੱਥੇ ਸੰਗਤਾਂ ਇਕੱਠ ਦੇ ਰੂਪ ਦੇ ਵਿੱਚ ਆ ਰਹੀਆਂ, ਉਹਨਾਂ ਨੂੰ ਜਲ ਪਾਣੀ ਵੀ ਚਾਹੀਦਾ, ਪ੍ਰਸ਼ਾਦਾ ਪਾਣੀ ਵੀ ਚਾਹੀਦਾ, ਤੇ ਫਿਰ ਜਲ ਪਾਣੀ ਤੇ ਪ੍ਰਸ਼ਾਦੇ ਪਾਣੀ ਦਾ ਪ੍ਰਬੰਧ ਕਰੂਗਾ ਕੌਣ?
ਦੇਖੋ ਜੀ, ਇਹ ਤਾਂ ਬਹੁਤ ਵੱਡੀ ਗੱਲ ਆ। ਦੇਖੋ, ਇੰਨੀ ਕੁ ਤਾਂ ਸਾਨੂੰ ਵੀ ਸਮਝ ਚਾਹੀਦੀ ਆ ਵੀ ਪਰਿਵਾਰ ਦੇ ਲਈ, ਪਰ ਉਹਨਾਂ ਦਾ ਸੁਨੇਹਾ ਸਮਝੋ, ਉਹਨਾਂ ਦਾ ਸੁਨੇਹਾ ਆ, ਉਹਨਾਂ ਨੂੰ ਵੀ ਪਤਾ ਹੈ ਵੀ ਉਹਨਾਂ ਦੇ ਨਾਵਾਂ ਤੇ ਜਿਹੜੀ ਸਿਆਸਤ ਕੀਤੀ ਜਾਂਦੀ ਆ, ਪੈਸੇ ਇਕੱਠੇ ਕੀਤੇ ਜਾਂਦੇ ਆ। ਗੁਰਮੀਤ ਸਿੰਘ ਇੰਜੀਨੀਅਰ ਪਿੱਛੇ ਜੇ ਆਪਣੇ ਸਿੰਘ ਸਾਹਿਬ ਜਦੋਂ ਪਰੋਲ ਤੇ ਆਉਂਦੇ ਆ ਤਾਂ ਉਹਨਾਂ ਦੀ ਮਾਤਾ ਨਾ ਇੱਕ ਬਿਮਾਰ ਸੀ, ਤਾਂ ਕਿਸੇ ਨੇ ਉਹਦੀ ਸਾਰ ਨਹੀਂ ਲਈ। ਕਿਹੜੇ ਦੱਸੋ ਕਿਹੜੇ ਪੰਥ ਨੇ ਜਾ ਕੇ ਉਹਦੀ ਮਾਂ ਦਾ ਇਲਾਜ ਕਰਾਇਆ? ਕੌਣ ਲੈ ਕੇ ਹਸਪਤਾਲ ਗਿਆ? ਕਿਸੇ ਨੇ 10 ਰੁਪਏ ਹੱਥ ਤੇ ਰੱਖੇ? ਉਹਨਾਂ ਆਟੋ ਕਿਰਾਏ ਤੇ ਲੈ ਕੇ ਆਟੋ ਚਲਾ ਕੇ ਆਪਣੀ ਮਾਂ ਦਾ ਇਲਾਜ ਕਰਾਇਆ। ਹੜਦੂ ਲਾਹਨਤ ਆ ਸਾਡੇ ਲੋਕਾਂ ਤੇ। ਤੇ ਅਸੀਂ ਇੱਥੇ ਕਰੋੜਾਂ ਰੁਪਈਆ, ਲੱਖਾਂ ਰੁਪਈਆ ਉਹਨਾਂ ਨੂੰ ਦੇ ਰਹੇ ਆ, ਜਿਹੜੇ ਸਿਰਫ ਇਹਨਾਂ ਸਿੰਘਾਂ ਦੀਆਂ ਫੋਟੋਆਂ ਸ਼ੇਅਰ ਕਰ ਰਹੇ ਆ, ਇਹਨਾਂ ਦੇ ਪਰਿਵਾਰਾਂ ਦੀਆਂ ਫੋਟੋਆਂ ਸ਼ੇਅਰ ਕਰ ਰਹੇ ਆ। ਸਿਰਫ ਅਸੀਂ ਉੱਥੋਂ ਭਾਵੁਕ ਹੋ ਕੇ ਬਾਹਰੋਂ ਲੱਖਾਂ ਡਾਲਰ, ਇੱਧਰੋਂ ਲੱਖਾਂ ਰੁਪਈਏ ਉਹਨਾਂ ਨੂੰ ਪਾ ਰਹੇ ਆ। ਤੇ ਇੱਥੋਂ ਇਹ ਚੀਜ਼ ਸਮਝ ਆਣੀ ਚਾਹੀਦੀ ਆ। ਮੈਂ ਅੱਜ ਦਾ ਨਹੀਂ, ਮੈਂ ਬਹੁਤ ਚਿਰ ਦਾ ਇਹ ਚੀਜ਼ ਦਾ ਰੌਲਾ ਪਾਉਣਾ, ਜਦੋਂ ਦਾ ਮੈਂ ਕਿਸਾਨੀ ਮੋਰਚੇ ਦੇ ਵਿੱਚ ਵੀ ਇਹ ਸੇਵਾ ਨਿਭਾਈ ਸੀ, ਵੀ ਚਾਹੇ ਕੋਈ ਮੋਰਚਾ, ਚਾਹੇ ਕੋਈ ਵੀ ਐਜੀਟੇਸ਼ਨ ਆ, ਜੇ ਤੁਸੀਂ ਸੇਵਾ ਕਰਨੀ ਆਪਣੇ ਹੱਥੀਂ ਸੇਵਾ ਕਰੋ। ਸਭ ਤੋਂ ਵੱਡੀ ਸੇਵਾ ਤੁਹਾਡੀ ਸਰੀਰਕ ਹਾਜ਼ਰੀ ਆ ਉੱਥੇ। ਜੇ ਤੁਸੀਂ ਤਿਲ ਫੁੱਲ ਦੀ ਸੇਵਾ ਕਰਨੀ, ਆਪਣੇ ਹੱਥੀਂ ਸੇਵਾ ਕਰੋ। ਤੁਹਾਨੂੰ ਲੋੜ ਆ ਯਾਰ, ਇੱਥੇ ਪਾਣੀ ਦੀਆਂ ਚਾਰ ਪੇਟੀਆਂ ਜ਼ਰੂਰਤ ਆ, ਆਪਣੇ ਆਪਣੇ ਕੋਲੋਂ ਤੁਸੀਂ ਲਿਜਾ ਕੇ ਉੱਥੇ ਰੱਖ ਸਕਦੇ ਹੋ, ਜਿੰਨੀ ਕੁ ਤੁਹਾਡੀ ਹੈਸੀਅਤ ਆ, 100, 50, 200, 1000, 10,000 ਦੀ ਕੁਛ ਵੀ। ਤੁਸੀਂ ਪੈਸੇ ਇਕੱਠੇ ਕਰ ਕਰਕੇ ਲੱਖਾਂ ਰੁਪਈਏ ਇੱਕ ਬੰਦੇ ਦੀ ਜੇਬ 'ਚ ਫੜਾ ਰਹੇ ਹੋ, ਵਫਾ ਕਮਾਊ? ਪੈਸਾ ਤਾਂ ਚੀਜ਼ ਹੀ ਇਹੋ ਜਿਹੀ ਆ। ਮੈਂ ਸ਼ੁਰੂ ਤੋਂ ਹੀ ਇਹ ਰੌਲਾ ਪਾਇਆ ਵੀ ਮੋਰਚਿਆਂ ਦੇ ਵਿੱਚ 2.5 ਸਾਲ ਹੋ ਗਏ, ਕੌਮੀ ਇਨਸਾਫ ਮੋਰਚਾ ਵੀ ਲੱਗਾ, ਬਹੁਤ ਲੋਕ ਮੇਰੇ ਉਲਟ ਵੀ ਹੋਏ ਵੀ ਕੀ ਗੱਲ ਆ, ਤੂੰ ਹਨਾ ਇਦਾਂ ਕਹਿਣਾ ਆ। ਮੇਰਾ ਉੱਥੇ ਬੋਰਡ ਵੀ ਬਣਾਇਆ ਹੋਇਆ ਸੀ ਵੀ ਇੱਥੇ ਕੋਈ ਮਾਇਆ ਨਹੀਂ ਲਈ ਜਾਂਦੀ, ਨਾ ਦੇਣ ਦੀ ਕਿਰਪਾਲਤਾ ਕਰੋ ਜੀ। ਦੁੱਖ ਉਹਨਾਂ ਲੋਕਾਂ ਨੂੰ ਹੋਣਾ ਆ ਜਿਨ੍ਹਾਂ ਨੇ ਖਾਣਾ ਆ, ਉਹ ਯੋਧੇ ਆ ਜਿਨ੍ਹਾਂ ਦੇ ਤਾਂ ਪਰਿਵਾਰਾਂ ਦੇ ਹਾਲਾਤ, ਜਿਨ੍ਹਾਂ ਨੇ ਕੁਰਬਾਨੀਆਂ ਕਰਤੀਆਂ, ਬਹੁਤ ਉਦਾਂ ਦੇ ਹਾਲਾਤ ਆ ਜਿਹੜੇ ਕਿ ਕੌਮ ਤੋਂ ਮਦਦ ਲੈ ਸਕਦੇ, ਕਿਉਂਕਿ ਉਹਨਾਂ ਨੇ ਕੌਮ ਦੀ ਲੜਾਈ ਲੜੀ ਆ, ਉਹਨਾਂ ਨੇ ਆਪਣੀ ਨਿੱਜੀ ਲੜਾਈ ਨਹੀਂ ਲੜੀ। ਭਾਈ ਜਗਤਾਰ ਸਿੰਘ ਹਵਾਰਾ ਨੇ ਯਾਰ ਆਪਣੀ ਨਿੱਜੀ ਲੜਾਈ ਥੋੜੀ ਲੜੀ, ਉਹਨਾਂ ਦਾ ਕਿਹੜਾ ਵੱਟ ਦਾ ਰੌਲਾ ਸੀ, ਹਨਾ? ਉਹਨਾਂ ਪੂਰੀ ਕੌਮ ਲਈ ਲੜਾਈ ਲੜੀ ਆ ਤੇ ਸਾਡਾ ਕੌਮ ਦਾ ਫਰਜ਼ ਆ ਉਹਨਾਂ ਲਈ ਖੜਨਾ। ਤੇ ਇੱਥੇ ਪਰ ਸਭ ਤੋਂ ਵੱਡੀ ਗੱਲ ਤਰਾਸਦੀ ਇਹ ਵੀ ਆ, ਉਹਨਾਂ ਪਰਿਵਾਰਾਂ ਤੱਕ ਕੁਝ ਨਹੀਂ ਪਹੁੰਚਦਾ।
ਉਹਨਾਂ ਪਰਿਵਾਰਾਂ ਤੱਕ ਕੋਈ ਪਹੁੰਚ ਨਹੀਂ ਕਰਦਾ। ਅਸੀਂ ਲੋਕ ਪੈਸਾ ਇਕੱਠਾ ਕਰਕੇ ਉਹਨਾਂ ਘੜੰਮ ਚੌਧਰੀਆਂ ਨੂੰ ਦੇ ਰਹੇ ਹਾਂ, ਉਹਨਾਂ ਦੇ ਘਰ ਭਰ ਰਹੇ ਹਾਂ, ਉਹਨਾਂ ਨੂੰ ਬਣਾ ਰਹੇ ਹਾਂ, ਜਿਨ੍ਹਾਂ ਨੇ ਪਰਿਵਾਰਾਂ ਦੀ ਕਦੇ ਸਾਰ ਤੱਕ ਨਹੀਂ ਲੈਣੀ। ਉਲਟਾ ਉਹਨਾਂ ਦੀਆਂ ਵੀਡੀਓ ਫੋਟੋਆਂ ਪਾ ਪਾ ਕੇ ਉੱਥੋਂ ਪੈਸਾ ਇਕੱਠਾ ਕਰਨਾ। ਵੱਧ ਤੋਂ ਵੱਧ ਵੇਖੋ, ਉਹਨਾਂ ਨੂੰ ਕਿਹੜਾ ਪਤਾ ਨਹੀਂ ਲੱਗਦਾ। ਇਹ ਸਭ ਤੋਂ ਵੱਡੀ ਗੱਲ, ਮੈਂ ਹੁਣ ਤੱਕ ਰੌਲਾ ਪਾਉਂਦਾ ਇਹੀ ਵੀ ਗੱਲ ਦਾ ਵੀ ਗੁਰਮੀਤ ਸਿੰਘ ਇੰਜੀਨੀਅਰ ਵਰਗਿਆਂ ਨੇ ਆਟੋ ਚਲਾ ਕੇ ਆਪਣੀ ਮਾਂ ਦਾ ਇਲਾਜ ਕਰਾਇਆ। ਤੇ ਇੱਥੇ ਇਹ ਬੜੀ ਵੱਡੀ ਕੌੜੀ ਲੱਗਣੀ ਮੋਰਚੇ ਵਾਲਿਆਂ ਨੂੰ ਵੀ। ਸਾਡੇ ਉੱਥੋਂ ਕੁਝ ਸਿੰਘ ਆਉਂਦੇ ਆ, ਉਹ ਆ ਕੇ ਗੱਡੀਆਂ ਭੇਟ ਕਰ ਜਾਂਦੇ ਆ ਮੋਰਚੇ ਨੂੰ, ਕੌਮੀ ਇਨਸਾਫ ਮੋਰਚੇ ਨੂੰ ਗੱਡੀ ਭੇਟ ਕਰਤੀ। ਉਹ ਗੱਡੀ ਚੱਕ ਕੇ, ਹੁਣ ਸਕਾਰਪੀਓ ਗੱਡੀ ਸੀ, ਉਹ ਚੱਲਦੀ ਸੀ ਬੜੀ ਵਧੀਆ। ਪਹਿਲੀ ਗੱਲ ਤਾਂ ਉਹ ਕਿਸੇ ਸਿੰਘ ਦੀ ਸੇਵਾ ਕਰਦੇ, ਕਿਸੇ ਸਿੰਘ ਦੀ, ਐਦਾਂ ਦੇ ਕਿਸੇ ਦੇ ਸਿੰਘ ਦੀ ਪਰਿਵਾਰਕ ਸੇਵਾ ਕੁਰਬਾਨੀ ਕਰਤੀ, ਉਹਨਾਂ ਦੀ ਸੇਵਾ ਕਰਦੇ।
ਜਿੰਨੇ ਕੁਰਬਾਨੀ ਕੀਤੀ।
ਤਾਂ ਮੋਰਚੇ ਦੇ ਵਿੱਚ ਮੈਂ ਕਹਿੰਦਾ ਕੋਈ ਇੱਕ ਬੰਦਾ ਦੱਸ ਦੇਵੇ ਉਹ ਗੱਡੀ ਤੋਂ ਕੀ ਇਹਨਾਂ ਨੇ ਕੰਮ ਲਿਆ ਜਾਂ ਉਹਨੇ ਕੀ ਕਾਰਜ ਕੀਤਾ। ਮੈਂ ਕਹਿੰਦਾ ਉਹਦੇ ਤੇ ਬੰਦੀ ਸਿੰਘਾਂ ਦੀਆਂ ਫੋਟੋਆਂ ਲਾ ਕੇ ਉਹਦੇ ਤੇ ਸਪੀਕਰ ਲਾਉਂਦੇ, ਪਿੰਡ ਪਿੰਡ ਦੇ ਵਿੱਚ ਪ੍ਰਚਾਰ ਕਰਦੇ, ਪਤਾ ਲੱਗਦਾ ਮੋਰਚਾ ਲੱਗਾ ਆ, ਭਾਈ ਸਾਹਿਬ ਉਹਨਾਂ ਦੀ ਗੱਲ ਕਰਦੇ, ਪਤਾ ਲੱਗਦਾ।
ਤੇ ਗੱਡੀ ਗਈ ਕਿੱਥੇ ਉਹ?
ਗੱਡੀ ਵੇਚਤੀ ਹੁਣ।
ਤੇ ਪੈਸੇ ਕਿੱਥੇ ਗਏ ਫਿਰ?
ਉਹ ਪੈਸੇ ਘੜੰਮ ਚੌਧਰੀ।
ਤੁਸੀਂ ਕਹਿੰਦੇ ਹੋ ਕਿ ਜਿਹੜੇ ਸੰਗਤ ਵੱਲੋਂ ਸ਼ਹੀਦਾਂ ਸਿੰਘਾਂ ਦੇ ਪਰਿਵਾਰਾਂ ਨੂੰ ਪੈਸੇ, ਜਿਹੜੇ ਪਰਿਵਾਰਾਂ ਨੂੰ ਪੈਸੇ ਦਿੱਤੇ ਜਾਂਦੇ ਆ ਜਾਂ ਸੇਵਾ ਭਾਵਨਾ ਸਮਝ ਕੇ ਸੰਗਤ ਵੱਲੋਂ ਜ਼ਿੰਮੇਵਾਰੀ ਨਿਭਾਈ ਜਾਂਦੀ ਹੈ ਸ਼ਹੀਦਾਂ ਦੇ ਪਰਿਵਾਰਾਂ ਵਾਸਤੇ ਜਾਂ ਕੁਰਬਾਨੀ ਵਾਲੇ ਪਰਿਵਾਰਾਂ ਵਾਸਤੇ, ਉਹ ਉਹਨਾਂ ਤੱਕ ਹੀ ਨਹੀਂ ਪਹੁੰਚਦੀ, ਜਿਹੜੇ ਵਿੱਚ ਰਾਹ ਦੇ ਵਿੱਚ ਵਿਚੋਲੇ ਨੇ ਉਹਨਾਂ ਤੱਕ ਹੀ ਰਹਿ ਜਾਂਦੀ ਉਹ।
ਪਰ ਜਿੱਥੇ ਸੇਵਾ ਉੱਥੇ ਨਹੀਂ ਕੋਈ ਕਰਦਾ, ਉਹਨਾਂ ਤੱਕ ਰਹਿ ਜਾਂਦੀ ਆ। ਮੈਂ ਕਹਿੰਦਾ ਪੈਸੇ ਦੀ ਸੇਵਾ ਕਰਨਾ ਸਭ ਤੋਂ ਵੱਡਾ ਮੈਂ ਪਾਪ ਸਮਝਦਾ। ਤੁਸੀਂ ਆਪਦੇ ਪੈਸੇ ਦੀ ਵੀ ਬਰਬਾਦੀ ਕਰੀ ਜਾਂਦੇ ਹੋ, ਤੁਸੀਂ ਗਾਂਹ ਕਲੇਸ਼ ਗੁੱਤ ਕਲੇਸ਼ ਵੀ ਪਈ ਜਾਂਦੇ ਇਹਦੇ ਨਾਲ। ਉਹਦੇ ਨਾਲ ਜਿਹੜੇ ਲੋਕ ਜਿਹਨੇ ਮੁੜ ਕੇ ਕੱਲ੍ਹ ਨੂੰ ਅਸਲੀ ਸੇਵਾ ਕਰਨੀ ਆ, ਉਹ ਪਰਿਵਾਰ ਤੱਕ ਵੀ ਨਹੀਂ ਜਾਂਦਾ। ਉਹ ਪਰਿਵਾਰ ਜਿਹਨੂੰ ਦੁੱਧ ਦਾ ਸਾੜਿਆ, ਉਹ ਲੱਸੀ ਨੂੰ ਫੂਕਾਂ ਮਾਰ ਮਾਰ ਪੀਂਦਾ। ਅਸਲ ਦੇ ਵਿੱਚ ਇਹ ਗੱਲਾਂ ਸਮਝ ਹੁਣ ਜੇਲ੍ਹਾਂ ਦੇ ਵਿੱਚ ਬੈਠਿਆਂ ਸਾਡੇ ਉਹਨਾਂ ਯੋਧਿਆਂ ਨੂੰ ਵੀ ਪਤਾ ਲੱਗੀਆਂ। ਦੇਖੋ ਨਾ, ਉਹਨਾਂ ਦੇ ਤਾਂ ਅੱਜ ਵੀ ਉਹੀ ਇੱਟਾਂ ਟੈਲਾਂ ਲੱਗੀਆਂ, ਪਿੱਛੇ ਘਰ ਕੱਚੇ ਆ, ਉਹੀ ਨਾਰਮਲ ਘਰ ਆ ਜਿੱਦਾਂ ਦੇ ਹੈਗੇ ਜਿਹੜੇ ਯੋਧਿਆਂ ਦੇ। ਉਹੀ ਗੁਰਮੀਤ ਸਿੰਘ ਇੰਜੀਨੀਅਰਾਂ ਦੇ ਪਰਿਵਾਰ ਆ ਵਿਚਾਰੇ, ਜਿਹਦਾ ਮਾਂ ਦਾ ਆਪਣੀ ਦਾ ਆਟੋ ਚਲਾ ਕੇ ਇਲਾਜ ਕਰਾ ਰਿਹਾ। ਕੀ ਉਹਨਾਂ ਦੇ ਘਰ ਤੱਕ ਕੋਈ ਡਾਇਰੈਕਟ ਪਹੁੰਚਿਆ? ਸਾਨੂੰ ਵਿਚੋਲਿਆਂ ਦੀ ਲੋੜ ਕਿਉਂ ਪੈ ਰਹੀ ਆ? ਡਾਇਰੈਕਟ ਨਹੀਂ ਅਸੀਂ ਜਾ ਸਕਦੇ? ਸਾਡੀ ਦਿਹਾੜੀ ਲੱਗ ਜੂ ਯਾਰ, ਨਾਲੇ ਦਰਸ਼ਨ ਕਰਕੇ ਆਓ, ਨਾਲੇ ਅਗਲੇ ਦਾ ਹਾਲ ਚਾਲ ਪੁੱਛੋ। ਤਾਂ ਆਹ ਮੈਂ ਕਹਿੰਦਾ ਵੱਧ ਤੋਂ ਵੱਧ ਸ਼ੇਅਰ ਹੋਣਾ ਚਾਹੀਦਾ। ਇੱਕ ਬਹੁਤ ਵੱਡੀ ਕੁਰਬਾਨੀ ਆ, ਜਿਹਨੇ ਕੌਮ ਦੀ ਖਾਤਰ ਇੰਨਾ ਕੁਛ ਕੀਤਾ ਹੋਵੇ, ਬੰਦੇ ਨੇ ਸਾਰੀ ਜ਼ਿੰਦਗੀ ਦਾਅ ਤੇ ਲਾਤੀ ਹੋਵੇ ਯਾਰ ਬੰਦੇ ਨੇ, ਹਨਾ। ਤੇ ਉਹ ਜੇਲ੍ਹ 'ਚੋਂ ਬੈਠੇ ਅੱਜ ਇਹ ਗੱਲ ਕਹਿ ਰਹੇ ਆ ਵੀ ਮੇਰੀ ਮਾਂ ਦੇ ਦਰਸ਼ਨ ਕਰਨ ਆਉਣ ਵਾਲਾ ਕੋਈ 1 ਰੁਪਈਆ ਨਾ ਲੈ ਕੇ ਆਵੇ, ਕੋਈ ਰਸਦ ਤੱਕ ਨਾ ਲੈ ਕੇ ਆਵੇ। ਬਹੁਤ ਵੱਡੀ ਗੱਲ ਆ।
ਬਾਈ, ਇੱਕ ਵੱਡਾ ਸਵਾਲ ਇਹ ਵੀ ਹੈ ਕਿ ਜਦੋਂ ਭਾਈ ਜਗਤਾਰ ਸਿੰਘ ਹਵਾਰਾ ਦੀ ਗੱਲ ਕੀਤੀ ਜਾਂਦੀ ਹੈ ਤੇ ਪੰਥ ਦਾ ਸਰਮੌਰ ਨਾਂ ਆ ਜਗਤਾਰ ਸਿੰਘ ਹਵਾਰਾ, ਤਾਂ ਕੀ ਲੱਗਦਾ ਕਿ ਦੂਰ ਦੁਰੇਡੇ ਤੋਂ ਦੇਸ਼ ਵਿਦੇਸ਼ ਤੋਂ ਸੰਗਤਾਂ ਤੇ ਆ ਰਹੀਆਂ, ਪਰ ਜਿਹੜੇ ਇਲਾਕੇ ਵਾਲੇ ਲੋਕ ਆ ਸੁੱਤੇ ਆ, ਇਹਨਾਂ ਨੂੰ ਨਹੀਂ ਪਤਾ ਕਿ ਭਾਈ ਜਗਤਾਰ ਸਿੰਘ ਹਵਾਰਾ ਦੇ ਮਾਤਾ ਜੀ ਜਿਨ੍ਹਾਂ ਨੇ ਇੱਕ ਯੋਧੇ ਨੂੰ ਜਨਮ ਦਿੱਤਾ, ਉਹ ਮੰਜੇ ਤੇ ਪਏ ਹੋਏ ਆ, ਉਹਨਾਂ ਦੀਆਂ ਜ਼ਿੰਮੇਵਾਰੀਆਂ ਨਿਭਾਉਣੀਆਂ ਸੀ।
ਅਸਲੀ ਕਹਿੰਦੇ ਆ ਨਾ ਬੰਦਾ ਉਹ ਆ, ਜੇ ਕਿਸੇ ਨੂੰ ਕੋਈ ਪਾਣੀ ਦਾ ਗਲਾਸ ਵੀ ਫੜਾ ਦੇਵੇ ਨਾ ਰਾਹਗੀਰ ਦਾ, ਉਹ ਬੰਦਾ ਯਾਦ ਰੱਖੇ। ਪਰ ਅਸੀਂ ਨਾ ਸ਼ੁਕਰ ਇੰਨੇ ਕੁ ਹੋ ਗਏ ਆ ਨਾ, ਜਿਨ੍ਹਾਂ ਨੇ ਸਾਡੀ ਖਾਤਰ, ਕੌਮ ਖਾਤਰ ਏਡੀਆਂ ਕੁਰਬਾਨੀਆਂ ਦੇਤੀਆਂ ਯਾਰ, ਜਿਨ੍ਹਾਂ ਨੇ, ਤੁਸੀਂ ਸੋਚ ਕੇ ਦੇਖੋ, ਇੱਕ ਦਿਨ ਲਈ ਸਾਨੂੰ ਕਹਿ ਦੇਵੇ ਨਾ ਵੀ ਮਿੱਤਰਾ ਕਮਰੇ 'ਚ ਹੀ ਰਹਿਣਾ ਤੈਨੂੰ, ਭਾਵੇਂ ਤੈਨੂੰ ਰੋਟੀ ਪਾਣੀ ਵੀ ਮਿਲੇ ਸਾਰਾ ਕੁਝ, ਬਾਬਾ ਜੀ ਮਰਨ ਹੋ ਜੂ, ਨਹੀਂ ਰਹਿ ਸਕਦੇ। ਤੇ ਜਿਨ੍ਹਾਂ ਨੂੰ 37 37 ਸਾਲ ਹੋ ਗਏ ਉਹਨਾਂ ਕਾਲ ਕੋਠੜੀਆਂ 'ਚ ਬੈਠਿਆਂ ਨੂੰ, ਜਿੱਥੇ ਉਹ ਮਰਜ਼ੀ ਨਾਲ ਕੋਈ ਖਾ ਨਹੀਂ ਸਕਦੇ, ਪੀ ਨਹੀਂ ਸਕਦੇ, ਜਿੱਥੇ ਉਹ ਆਪਣੀ ਬਿਮਾਰ ਮਾਂ ਦੇ ਦਰਸ਼ਨ ਤੱਕ ਨਹੀਂ ਕਰ ਸਕਦੇ, ਉਹਨੂੰ ਗਲ ਲਾਉਣਾ ਤਾਂ ਬਹੁਤ ਦੂਰ ਦੀ ਗੱਲ ਆ। ਦਰਸ਼ਨ ਤੱਕ ਨਹੀਂ ਕਰ ਸਕਦੇ। ਤੇ ਸਾਨੂੰ ਹੋਵੇ ਵੀ ਸਾਡੀ ਮਾਂ ਹੈ ਤੇ ਉਹ ਵੀ ਭਾਰਤ ਦੇ ਵਿੱਚ ਹੀ ਇੱਕ ਖੂੰਜੇ ਤੇ ਪੁੱਤ ਬੈਠਾ ਹੋਵੇ, ਦੂਏ ਖੂੰਜੇ ਦੇ ਵਿੱਚ ਉਹਦੀ ਮਾਂ ਬੈਠੀ ਹੋਵੇ, ਤਾਂ ਉਹ ਕਿੰਨਾ ਲਾਚਾਰ ਹੋਊ, ਕਿੰਨਾ ਮਜਬੂਰ ਹੋਊਗਾ ਤੇ ਉਹਦਾ ਦਿਲ ਕਿੱਦਾਂ ਦਾ ਹੋਊਗਾ। ਤੇ ਜਿਹਦੀ ਚ ਤਾਂਘ ਹੋਵੇ ਮੇਰੀ ਮਾਂ ਬੈਠੀ ਆ ਯਾਰ, ਮੈਂ ਉਹਨੂੰ ਮਿਲਾਂ, ਤਮੰਨਾ ਤਾਂ ਹੁੰਦੀ ਆ ਨਾ ਬੰਦੇ ਦੀ। ਤੇ ਉਹਨਾਂ ਸਾਡੀ ਖਾਤਰ ਏਡੀਆਂ ਕੁਰਬਾਨੀਆਂ ਦਿੱਤੀਆਂ, ਪਰਿਵਾਰਾਂ ਦੇ ਵਿਛੋੜੇ ਤੱਕ ਪਾਲੇ ਯਾਰ, ਹਨਾ, ਸਾਰਾ ਕੁਛ ਆਪਦਾ ਦਾਅ ਤੇ ਲਾ ਲਿਆ, ਸੰਤਾਪ ਭੋਗਿਆ ਸਾਰੇ ਪਰਿਵਾਰਾਂ ਤੱਕ ਨੇ। ਤੇ ਕੌਣ ਕਿਸੇ ਨੂੰ ਯਾਦ ਨਹੀਂ ਰਹਿੰਦੀਆਂ ਇਹ ਗੱਲਾਂ, ਕੋਈ ਨਹੀਂ ਚੇਤੇ ਕਰਦਾ। ਪਰ ਅਸਲ 'ਚ ਇੰਨੇ ਨਾ ਸ਼ੁਕਰੇ ਨਹੀਂ ਸਾਨੂੰ ਹੋਣਾ ਚਾਹੀਦਾ। ਅਸੀਂ ਉਹਨਾਂ ਦੀਆਂ ਕੁਰਬਾਨੀਆਂ ਨੂੰ ਸਾਨੂੰ ਯਾਦ ਰੱਖਣਾ ਚਾਹੀਦਾ, ਪਰਿਵਾਰਾਂ 'ਚ ਗੱਲਾਂ ਕਰਨੀਆਂ ਚਾਹੀਦੀਆਂ, ਆਪਦੇ ਬੱਚਿਆਂ ਨੂੰ ਦੱਸਣਾ ਚਾਹੀਦਾ ਵੀ ਭਾਈ ਜਗਤਾਰ ਸਿੰਘ ਹਵਾਰੇ ਵਰਗੇ ਦੇ ਕੀ ਕੰਮ ਕੀਤੇ ਆ, ਕਿੱਦਾਂ ਦੇ ਯੋਧੇ ਆ, ਕਿੱਦਾਂ ਦੇ ਸਾਡੇ ਇਹ ਇਸ ਖਾੜਕੂ ਸਿੰਘ ਰਹੇ ਆ, ਕੀ ਪਰਿਭਾਸ਼ਾ ਇਹਨਾਂ ਦੀ। ਤੇ ਫੇਰ ਹੀ ਤੁਹਾਡਾ ਖੂਨ ਆ ਜਿਹੜਾ ਇੱਕ ਬਾਗੀ, ਇੱਕ ਅਣਖੀ, ਫੇਰ ਹੀ ਅਸੀਂ ਰੱਖ ਸਕਦੇ ਹਾਂ, ਨਹੀਂ ਤਾਂ ਮੈਂਡ ਸੰਧੂ ਵਰਗੇ ਤਾਂ ਹੋਈ ਜਾਂਦੇ ਫਿਰ ਪੈਦਾ।
ਵੱਡੇ ਵੱਡੇ ਲੀਡਰ ਤੇ ਇੱਥੇ ਮਾਤਾ ਜੀ ਦਾ ਹਾਲ ਜਾਣਨ ਆ ਰਹੇ ਆ, ਤਾਂ ਸੋਸ਼ਲ ਮੀਡੀਆ ਤੇ ਉਹਨਾਂ ਦੇ ਵੱਲੋਂ ਫੋਟੋਆਂ ਵੀ ਪਾਈਆਂ ਜਾ ਰਹੀਆਂ ਕਿ ਅਸੀਂ ਮਾਤਾ ਜੀ ਦੇ ਦਰਸ਼ਨ ਕੀਤੇ, ਉਹਨਾਂ ਦਾ ਪਤਾ ਲਿਆ, ਅਸੀਂ ਇੰਨੇ ਇੰਨੇ ਘੰਟੇ ਉੱਥੇ ਬੈਠ ਕੇ ਆਏ, ਮਾਤਾ ਜੀ ਦਾ ਹਾਲ ਜਾਣਿਆ। ਤਾਂ ਉਹਨਾਂ ਦੇ ਵੱਲੋਂ ਕੋਈ ਪੀਸਫੁਲੀ ਮੁਹਿੰਮ ਕਿਉਂ ਨਹੀਂ ਵਿੱਢੀ ਜਾ ਰਹੀ ਕਿ ਭਾਈ ਜਗਤਾਰ ਸਿੰਘ ਹਵਾਰਾ ਦੇ ਮਾਤਾ ਜੀ ਅੱਜ ਅੰਤਲੇ ਸਾਹਾਂ ਤੇ ਪਏ ਹੋਏ ਆ, ਸਿੰਘ ਸਾਹਿਬ ਦੀ ਇਸ ਜਿਹੜੀ ਬੰਦ ਖਲਾਸੀ ਨੂੰ ਲੈ ਕੇ ਜਾਂ ਆਪਸੀ ਮਲਾਪ ਬਣਦਾ ਹੈ, ਮਲਾਪ ਹੀ ਹੋ ਜੇ, ਜੇ ਬੰਦ ਖਲਾਸੀ ਨਹੀਂ ਹੋਣੀ ਤਾਂ ਇਸ ਦੇ ਬਾਬਤ ਕੋਈ ਆਵਾਜ਼ ਕਿਉਂ ਨਹੀਂ ਬੁਲੰਦ ਕੀਤੀ ਜਾ ਰਹੀ ਓਨੇ ਵੱਡੇ ਪੱਧਰ ਤੇ?
ਦੇਖੋ ਜੀ, ਕਹਿਣੀ ਤੇ ਕਥਨੀ 'ਚ ਬਹੁਤ ਫਰਕ ਹੁੰਦਾ। ਲੀਡਰ ਤਾਂ ਬਥੇਰੇ ਆਏ ਆ, ਸਿਆਸਤ ਵੀ ਬਥੇਰੀ ਕਰਦੇ ਆ, ਵੀ ਸਾਰਾ ਕੁਝ ਕਰੀ ਜਾਂਦੇ ਵੀ ਅਸੀਂ ਆਹ ਕਰਾਂਗੇ, ਅਸੀਂ ਉਹ ਕਰਾਂਗੇ, ਪਰ ਉਹਨਾਂ ਤੇ ਕੋਈ ਵੀ ਜਿਹੜਾ ਉਹ ਕੋਸ਼ਿਸ਼ ਨਹੀਂ ਕੀਤੀ ਜਾ ਰਹੀ। ਮੰਨ ਲਓ ਵੀ ਇੱਕ ਲਹਿਰ ਬਣਾ ਦਿੱਤੀ ਜਾਵੇ ਵੀ ਯਾਰ ਇੱਕ ਮਾਂ, ਇੱਕ ਹਵਾਰਾ ਸਾਹਿਬ ਆਪਣੀ ਮਾਂ ਦੇ ਦਰਸ਼ਨ ਕਰ ਸਕਣ, ਉਹਨਾਂ ਕੋਲੇ ਪਹੁੰਚਣ। ਤੇ ਕਿਸੇ ਵੱਲੋਂ ਵੀ ਜਿਹੜਾ ਇਹ ਸਿਰਫ ਹਨੇਰੇ 'ਚ ਤੀਰ ਮਾਰੇ ਜਾਂਦੇ ਆ, ਗੱਲਾਂ ਬਹੁਤ ਵੱਡੀਆਂ ਵੱਡੀਆਂ ਕੀਤੀਆਂ ਜਾਂਦੀਆਂ, ਪਰ ਗਰਾਊਂਡ ਲੈਵਲ ਤੇ ਕੋਈ ਵੀ ਇਹੋ ਜਿਹਾ ਕਾਰਜ ਨਹੀਂ ਮੈਨੂੰ ਲੱਗਦਾ ਵੀ ਕਿਸੇ ਨੇ ਕੋਈ ਮੁਹਿੰਮ ਵਿੱਢੀ ਹੋਵੇ ਵੀ ਨਹੀਂ ਯਾਰ ਇੰਨੇ ਸਾਲ ਹੋ ਗਏ ਉਹਨੂੰ ਆਪਣੀ ਮਾਂ ਤੋਂ ਵਿਛੜਿਆ ਨੂੰ, ਤੇ ਵੀ ਅਸੀਂ ਆਹ ਭਾਈ ਉਹਦੀ ਮਾਂ ਦੇ ਦਰਸ਼ਨ ਕਰਾਉਣੇ ਆ, ਇੱਕ ਵਾਰੀ ਉਹਨਾਂ ਨੂੰ ਪਰੋਲ ਦਿਵਾਉਣੀ ਦਿਵਾਉਣੀ ਹੈ। ਕਿ ਇਹ ਬਹੁਤ ਵੱਡੀ ਲਹਿਰ ਚਾਹੀਦੀ ਹੈ ਵੈਸੇ, ਇਹ ਸਾਡਾ ਮੁੱਢਲਾ ਫਰਜ਼ ਹੈ, ਪਰ ਪਛਾਣ ਨਹੀਂ ਰਹੇ ਕੋਈ।
ਬਿਲਕੁਲ।
ਤਮਾਮ ਸਾਰੇ ਸਵਾਲ ਭਵਿੱਖ ਦੇ ਗਰਭ ਦੇ ਵਿੱਚ ਨੇ, ਪਰ ਹਾਲ ਦੇ ਵਿੱਚ ਮਾਤਾ ਨਰਿੰਦਰ ਕੌਰ ਜੀ ਬਿਮਾਰਾਂ ਦੇ ਹਾਲਾਤ ਦੇ ਵਿੱਚ ਬਿਸਤਰ ਤੇ ਲੇਟੇ ਹੋਏ ਨੇ ਤੇ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰਾ ਭਾਵ ਕਿ ਆਪਣੇ ਪੁੱਤ ਦੇ ਨਾਲ ਮਿਲਾਪ ਕਰਨ ਵਾਸਤੇ ਇੱਕ ਕੁਰਬਾਨੀ ਵਾਲੀ ਮਾਂ ਇਸ ਵੇਲੇ ਤਰਸ ਰਹੀ ਹੈ। ਸਰਕਾਰ ਨੂੰ ਅਪੀਲਾਂ ਕੀਤੀਆਂ ਜਾ ਰਹੀਆਂ ਨੇ, ਨਿਆਂ ਪ੍ਰਣਾਲੀ ਦੇ ਅੱਗੇ ਕਿਤੇ ਨਾ ਕਿਤੇ ਅਪੀਲਾਂ, ਤਾਂ ਖਾਸ ਤੌਰ ਤੇ ਇਸ ਮਸਲੇ ਦੇ ਬਾਬਤ ਦੇਖਣਾ ਹੋਵੇਗਾ ਕਿ ਭਵਿੱਖ ਦੇ ਵਿੱਚ ਇਸ ਸੰਜੀਦਗੀ ਭਰੇ ਮਸਲੇ ਦੇ ਉੱਪਰ ਕਿਸ ਤਰੀਕੇ ਦਾ ਰੁਖ ਅਪਣਾਇਆ ਜਾਂਦਾ। ਅੱਗੇ ਵੀ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।